ਹਾਏ ਸ਼ਿਵਜੋਤ, ਆਵਦੀ ਮੰਮੀ ਨੂੰ ਵੇਖ ਲੈ ਜਾ ਕੇ। ਕੱਲ ਇਹਦੀ ਮੰਮੀ ਅੰਦਰ ਜਾ ਵੜੀ, ਮੈਂ ਕੋਠਾ ਡਿੱਗੂ, ਤੇਰੀ ਮੰਮੀ ਦੇ ਅੱਖਾਂ 'ਚ ਪਾਣੀ ਆ ਗਿਆ।
ਬਿਜਲੀ ਬੜੀ ਲਸ਼ਕੀ ਜਾਂਦੀ ਹੈ ਬਾਬੇ ਉਹ, ਤੇ ਮੀਂਹ ਪਈ ਜਾਂਦਾ ਬਹੁਤ ਜ਼ਿਆਦੇ। ਤੇ ਸਾਡਾ ਵੀ ਫਿਰ ਸ਼ੈੱਡ ਤੁਹਾਨੂੰ ਪਤਾ ਉੱਡਾ ਕੀ ਹੈ ਹਨਾ, ਤੇ ਬੱਚੇ ਅਸੀਂ ਛੱਡ ਤੇ, ਤੇ ਵਿਚਾਰੇ ਅੰਦਰਾਂ 'ਚ ਜਾ ਕੇ ਵੜ ਗਏ ਤੇ ਆਹ ਚਾਰ ਰਹਿ ਗਏ ਇੱਥੇ। ਇਹਨਾਂ ਦਾ ਫਿਰ ਜ਼ਿਆਦੇ ਸਾਨੂੰ ਥੋੜਾ ਜਿਹਾ ਜਿਹੜੇ ਮਾਹੌਲ ਚਾਲ ਹੁੰਦਾ, ਜਿਹੜੇ ਤਾਂ ਫਰੈਂਡਲੀ ਹੁੰਦੇ ਆ ਹਨਾ, ਜਿਨ੍ਹਾਂ ਦਾ ਮੰਨ ਲਓ ਡਰ ਨਹੀਂ ਹੈਗਾ ਆਪਾਂ ਨੂੰ ਕੋਈ ਨੁਕਸਾਨ ਕਰਨਗੇ ਜਾਂ ਕਿਸੇ ਨੂੰ ਵੱਢਣਗੇ, ਉਹਨਾਂ ਨੂੰ ਫਿਰ ਆਪਾਂ ਮੰਨ ਲਓ ਵੀ ਖੁੱਲੇ ਛੱਡ ਦਿੰਦੇ ਹਾਂ। ਹੁਣ ਮੀਂਹ ਦੇ ਵਾਚੜ ਪੈਂਦੀ ਸੀ ਅੰਦਰ, ਤੇ ਇੱਕ ਹੁਣ ਇਹਦੇ ਤੋਂ ਤੁਹਾਨੂੰ ਪਤਾ ਹੀ ਵਿਚਾਰੇ ਦੇ ਜ਼ਖਮ ਕਿੱਡਾ ਤੇ ਹਾਂ ਵਿਛਾ ਦੇ। ਤੇ ਆਹ ਆਪਣਾ ਚੂਹਾ ਬਈ, ਚੂਹਾ ਆਪਣਾ ਦੇਖੋ ਤੁਸੀਂ, ਚੂਹੇ ਉਰੇ ਆ, ਚੂਹੇ ਨੂੰ ਮਸਾਂ ਭਾਲ ਕੇ ਲਿਆਂਦਾ। ਮੀਂਹ ਪੈਂਦਾ ਜਦੋਂ ਤੇ ਮੈਨੂੰ ਕੋਈ ਨੀ, ਮੈਨੂੰ ਚੂਹੇ ਦਾ ਫਿਕਰ ਲੱਗ ਜਾਂਦਾ ਵੀ ਮੇਰੇ ਚੂਹਾ ਭਾਲ ਕੇ ਦਿਓ ਕਿੱਥੇ ਆ।
ਹੁਣ ਆਈ ਬਹਿ ਗਿਆ ਤੇ ਉੱਥੇ ਹੀ ਬਸ।
ਇਹ ਫਿਰ ਹੁਣ ਉੱਥੇ ਵੜ ਕੇ ਪੈਂਦਾ
ਕੱਲ ਮੀਂਹ ਚ ਭਿੱਜ ਗਿਆ ਸੀ।
ਜਿੱਥੇ ਮੇਰੇ ਤੋਂ ਤਾਂ ਵੜਿਆ ਨਹੀਂ ਜਾਂਦਾ। ਫਿਰ ਜਵਾਕਾਂ ਨੂੰ ਮੈਂ ਕਹਿ ਕਹਾ ਕੇ ਉਹਨਾਂ ਨੇ ਭਾਲ ਕੇ ਦਿੱਤਾ, ਕਹਿੰਦੇ ਵੀ ਚੂਹਾ ਤਾਂ ਸੁੱਤਾ ਪਿਆ ਸੀ ਅੰਦਰ ਤੇ ਚੂਹੇ ਦੀ ਪੂਛ ਬਸ ਠੀਕ ਹੋ ਜੂਗੀ। ਦੇਖੋ ਵਿਚਾਰੇ ਦੀ ਜਮਾਂ ਜੜ ਚੋਂ ਵੱਢਤੀ ਪੂਛ, ਤੇ ਚੂਹੇ ਦੀ ਪੂਛ ਠੀਕ ਹੋ ਗਈ। ਤੇ ਉਹਨੂੰ ਵੀ ਫਿਰ ਮੈਂ ਉੱਤੇ ਕੱਪੜਾ ਪਾਤਾ, ਮੱਖੀਆਂ ਬਹਿੰਦੀਆਂ, ਜ਼ਖਮ ਤੁਹਾਨੂੰ ਪਤਾ ਬਾਹਲਾ ਡੂੰਘਾ ਹੈ ਨਾ, ਕੋਈ ਇਨਫੈਕਸ਼ਨ ਫੁੰਕਸ਼ਨ ਨਾ ਹੋ ਜੇ, ਕੋਈ ਮੰਨ ਲਓ ਖਤਰਾ ਨਾ ਖਾ ਲਈਏ ਕਿਤੇ। ਤੇ ਚੈਨਲ ਜਰੂਰ ਭੈਣ ਭਰਾ ਜਿਹੜੇ ਪਹਿਲੀ ਵਾਰੀ ਆਉਂਦੇ ਆ ਤੇ ਉਹ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਜੀ। ਭੈਣ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਬੇਜ਼ਬਾਨਾਂ ਦੀ ਸੇਵਾ ਕਰਦੇ ਆ ਜੀ। ਇਹ ਵੀ ਚਲੋ ਰੱਬ ਦੇ ਬਣਾਏ ਹੋਏ ਜੀਵ ਆ ਹਨਾ, ਤੇ ਇਹਨਾਂ ਦੀ ਸੇਵਾ ਵੀ ਬਈ ਕਰਨੀ ਚਾਹੀਦੀ ਆ ਤੇ ਕਰਿਆ ਵੀ ਕਰੋ ਸਾਰੇ ਭੈਣ ਭਰਾ। ਲੈ ਵੇਖੀ ਯਾਰ, ਤੂੰ ਆ ਕੀ ਕਰੀ ਜਾਂਦਾ, ਇੱਧਰ ਕਰੀ ਇਹਦੇ ਨੀ ਲੈ ਉੱਤੇ ਪਿਸ਼ਾਬ ਕਰਤਾ ਲੈ ਚੂਹੇ ਨੇ। ਚੂਹੇ ਤੂੰ ਨੀ ਲੋਟ ਆਉਂਦਾ ਸਾਡੇ ਤੋਂ ਤਾਂ ਭਰਾਵਾ, ਤੈਨੂੰ ਇਕੱਲੇ ਨੂੰ ਹੀ ਸੰਭਾਲਦੇ ਅਸੀਂ ਤਾਂ, ਹੋਰ ਤਾਂ ਸਾਡੇ ਤੋਂ ਬਸ ਸਾਂਭ ਗਏ ਹੈਂ। ਤੇ ਉਹਨੂੰ ਨਾ ਇੱਥੇ ਪਾਉਣੇ ਆ ਵੀ ਇੱਥੇ।
ਜੀਵਨ ਸਿੰਘ ਹੈਲੋ।
ਜੀਵਨ ਸਿੰਘ ਜੀ, ਹੈਲੋ ਜੀ ਬਾਈ ਜੀ, ਚੈਨਲ ਸਬਸਕ੍ਰਾਈਬ ਕਰ ਲਓ ਜੀ ਮਹਾਰਾਜ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਬੇਜ਼ਬਾਨ ਬੱਚਿਆਂ ਨੂੰ ਕੋਈ ਵੀ ਮੰਨ ਲਓ ਵੀ ਬਿਮਾਰ ਆ ਹਨਾ, ਕੋਈ ਕਿਸੇ ਦੁੱਖ ਤਕਲੀਫ 'ਚ ਆ, ਤੇ ਥੋੜੀ ਜਿਹੀ ਹੈਲਪ ਕਰ ਦਿੰਨੇ ਜਿੰਨੇ ਕੁ ਜੋਗੇ ਹੁੰਨੇ ਆ, ਆਪਦੇ ਨੂੰ ਜੀ ਜਾਨ ਲਾ ਦਿੰਨੇ ਆ। ਪਰ ਜਿਹੜੇ ਵੀ ਭੈਣ ਭਰਾ ਵੀ ਕਰਦੇ ਆ ਉਹਨਾਂ ਦੇ ਹਿਸਾਬ ਨਾਲ ਅਸੀਂ ਥੋੜੀ ਕਰ ਸਕਦੇ ਆ, ਜ਼ਿਆਦਾ ਨਹੀਂ, ਪਰ ਅਸੀਂ ਕਰਦੇ ਆ ਜੀ। ਆ ਬੱਲੇ ਬੱਲੇ, ਵੈਰੀ ਗੁੱਡ, ਬਸ ਹੋ ਜਾਏਗਾ ਠੀਕ ਤੂੰ ਵੀ। ਆ ਫੀ ਬਈ ਵਿਚਾਰੀ, ਤੇ ਕੀੜੇ ਪੈ ਗਏ ਸੀ ਇਹਦੇ ਬਹੁਤ ਜ਼ਿਆਦੇ।
ਆ ਲੈ ਮੰਮੀ।
ਤੇ
ਕੀੜਿਆਂ ਦਾ ਪਾਸਾ ਇਧਰਲੀ ਸਾਈਡ ਰੱਖ।
ਬੜੀ ਮੁਸ਼ਕਲ ਨਾਲ ਅਸੀਂ ਇਹਨੂੰ ਠੀਕ ਕਰਿਆ। ਚਲੋ ਦੁੱਧ ਵਗੈਰਾ ਖਾ ਲੈਂਦੀ ਆ। ਤੇ ਕੁਛ ਅਸੀਂ ਬੱਚੇ ਛੱਡ ਤੇ ਬਈ, ਮੀਂਹ ਜ਼ਿਆਦੇ ਪੈਣ ਲੱਗ ਗਿਆ ਸੀ, ਫਿਰ ਵਾਛੜ ਪੈਂਦੀ ਸੀ ਅੰਦਰ, ਭੇਜਦੇ ਸੀਗੇ। ਤੇ ਮੈਂ ਕਿਹਾ ਚਲੋ ਇਹਨਾਂ ਨੂੰ ਵੀ ਕੇਰਾਂ ਛੱਡ ਦਿਓ ਤੇ ਫਿਰ ਆਪਾਂ ਕੋਈ ਨਹੀਂ, ਆ ਜਾਣਗੇ ਹੁਣ ਅੰਦਰ ਵੜ ਕੇ।
ਬਈ ਹਰਮਨ ਮੰਜਾ ਢਾ ਕੇ ਬਹਿ ਗਏ ਇੱਥੇ।
ਹੈਂ,
ਹਰਮਨ ਹੋਰੀ ਇੱਥੇ ਮੰਜਾ ਡਾਹ ਕੇ ਬਹਿ ਗਏ।
ਤੇ ਅੰਦਰਾਂ ਚ ਵਿਚਾਰੇ ਵੜ ਕੇ ਬਹਿ ਜਾਂਦੇ ਸੀ।
ਜਵਾਕਾਂ ਨੂੰ ਵੀ ਸੁੱਖ।
ਤੇ ਓਏ ਹੋਏ ਹੋਏ ਹੋਏ, ਡਰ ਵੀ ਬੜਾ ਲੱਗਦਾ, ਬਿਜਲੀ ਬੜੀ ਲਸ਼ਕੀ ਜਾਂਦੀ ਬਈ ਉੱਤੋਂ, ਮੌਸਮ ਬੜਾ ਖਰਾਬ ਹੋਇਆ ਪਿਆ, ਮੀਂਹ ਪਈ ਜਾਂਦਾ।
ਬਿਜਲੀ ਦਾ।
ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ, ਬੈਲ ਆਈਕਨ ਔਨ ਕਰਕੇ ਤੇ ਜਿਹੜਾ ਥੱਲੇ ਹਾਈਪ ਦਾ ਨਿਸ਼ਾਨ ਆਉਂਦਾ ਹੁੰਦਾ ਉਹਨੂੰ ਨੱਪ ਲਿਆ ਕਰੋ ਜੀ। ਤੇ ਆਪਣੇ ਕੋਲੇ ਬਈ ਤੁਹਾਨੂੰ ਪਤਾ ਹੀ ਆ ਨਾ, ਰੱਬਾ ਨਾ, ਬਿਜਲੀ ਬੰਦ ਕਰ ਦੇ ਨਾ, ਮੈਨੂੰ ਬਿਜਲੀ ਤੋਂ ਬਹੁਤ ਡਰ ਲੱਗਦਾ। ਤੇ ਮੇਰੇ ਨਾ ਅੱਖਾਂ 'ਚ ਪੈ ਗਈ ਸੀਗੀ ਇੱਕ ਵਾਰੀ, ਕਾਫੀ ਟਾਈਮ ਦੀ ਗੱਲ ਆ, ਲਾਈਟ ਪੈ ਗਈ ਸੀ। ਹੁਣ ਮੀਂਹ ਜਾਏ ਹਨੇਰੀ ਜਾਏ ਬਈ, ਤੁਹਾਨੂੰ ਪਤਾ ਹੁਣ ਹਨਾ, ਇਹਨਾਂ ਦਾ ਜਿਹੜਾ ਆਪਾਂ ਕਰਨਾ ਉਹ ਤਾਂ ਵਿਚਾਰਿਆਂ ਦਾ, ਇਹਨਾਂ ਦਾ ਤਾਂ ਕਰਨਾ ਹੀ ਪੈਂਦਾ। ਇਹ ਇਹਨਾਂ ਨੂੰ ਨਹੀਂ ਪਤਾ, ਪਰ ਆਪਾਂ ਨੂੰ ਪਤਾ ਵੀ ਜੇ ਕੋਈ ਜ਼ਿਆਦਾ ਵਧਾਣ ਵੱਧ।
ਜੀਵਨ ਸਿੰਘ, ਬਹੁਤ ਸੋਹਣਾ ਉਪਰਾਲਾ ਬਾਈ।
ਬਾਈ ਬਹੁਤ ਬਹੁਤ ਧੰਨਵਾਦ। ਬਸ ਹੀ ਐ ਸਮਝ ਲਓ ਵੀ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਪੋਰਟ ਕਰਕੇ ਤੇ ਬਸ ਤੁਹਾਡਾ ਹੀ ਸਹਾਰਾ ਹੀ ਆਪਾਂ ਨੂੰ, ਬਸ ਤੁਹਾਡੇ ਵਰਗੇ ਭੈਣ ਭਰਾਵਾਂ ਦਾ। ਤੇ ਸਮਝ ਲਓ ਵੀ ਅੱਜ ਤੋਂ ਨਾ ਨਾ ਆਨੂੰ ਪਤਾ ਲੱਗ ਗਿਆ ਵੀ ਕੀ ਸਪਰੇਅ ਪਾਊਗਾ ਇਸ ਬੱਚੇ ਤੋਂ। ਬਈ ਕੋਈ ਐ ਸਮਝ ਲਓ ਵੀ ਜਦੋਂ ਇਹਨੂੰ ਲਿਆਂਦਾ, ਇਹ ਸਿਰ ਵੀ ਨਹੀਂ ਚੱਕ ਸਕਦਾ ਸੀ ਆਪਦਾ। ਹੁਣ ਇਹ ਮੈਨੂੰ ਇੰਨਾ ਜੋ ਲਾਈਵ ਬਾਅਦ ਚ ਕਰਾਂਗੇ, ਫਿਰ ਬੰਦ ਹੀ ਕਰ ਲਓ ਬਾਈ। ਬਾਈ ਇਹ ਲਾਈਵ ਆਪਾਂ ਬਾਅਦ ਚ ਕਰਾਂਗੇ, ਬਿਜਲੀ ਬਹੁਤ ਲਸ਼ਕ ਰਹੀ ਤੇ ਮੈਨੂੰ ਬਿਜਲੀ ਤੋਂ ਲੱਗਦਾ ਡਰ। ਮੈਂ ਸਪਰੇਅ ਸਪਰੂ ਪਾ ਦਿੰਦੇ।